ਕਿ ਭਾਈ ਮਰਦਾਨਾ ਜੀ ਜਦੋਂ ਚਾਰ ਉਦਾਸੀਆਂ ਤੋਂ ਵਾਪਸ ਆ ਗਏ ਹਾਲੇ ਵੀ ਕਰ ਗਏ ਪਰ ਅੰਬੜੀ ਕਰਨ ਹੈ ਨਹੀਂ ਸੀ ਪਿਛੋਂ ਮਾਤਾ ਫੌਤ ਹੋ ਗਈ ਸੀ ਫਿਰ ਨਾਨਕ ਨੇ ਇਹ ਫੈਸਲਾ ਲਿਆ ਕਿ ਮਰਦਾਨਿਆਂ ਘੁੰਮਤਾ ਆਈਆਂ ਪਰ ਫਿਰ ਵੀ ਕਰਨੀ ਰਹਿਣਾ ਉਹਨਾਂ ਨੇ ਆ ਕੇ ਕਰਤਾਰਪੁਰ ਡੇਰਾ ਲਾ ਲਿਆ ਔਰ ਉਥੇ ਖੇਤੀਬਾੜੀ ਕੀਤੀ 사ਤਸੰਗ ਵੀ ਸ਼ੁਰੂ ਹੋ ਗਿਆ ਪਰ ਹੁਣ ਮਰਦਾਨਾ ਜੀ ਕਿਉਂਕਿ ਨਾਨਕ ਤੋਂ ਵੱਡੇ ਸੀ ਬਿਰਧ ਹੋ ਗਏ ਹੁਣ ਰਬਾਬ ਨਹੀਂ ਸੀ ਵਜਾਉਂਦੇ ਹੁਣ ਸਾਸਨਤ ਨਹੀਂ ਸੀ ਬੈਠਦੇ ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਾਲੇ ਵੀ ਉਹਨਾਂ ਨੇ ਛੱਡੀ ਨਹੀਂ ਸੀ ਇੱਕ ਦਿਨ ਕੀ ਹੋਇਆ ਵਾਪਸ ਆ ਰਹੇ ਆ ਨਾਨਕ ਵੀ ਨਾਲ ਹੈ ਤੇ ਸਾਹ ਚੜ ਗਿਆ ਕਿਉਂਕਿ ਇਹ ਸਰੀਰ ਹੈ ਨਾਸ਼ਵਾਨਾ ਤੇ ਬਾਬਾ ਜੀ ਨੇ ਉਹ ਜੜੀ ਪਾਣੀ ਦੀ ਗਾਗਰ ਪਿੱਛੇ ਰੱਖ ਕੇ ਉਹਨਾਂ ਨੂੰ ਆਪਣੀ ਗੋਦੀ 'ਚ ਟਟਾਲਿਆ ਉਹਨ ਪਰਵਰਤਕਾਰ ਆ ਉਹਨਾਂ ਨੂੰ ਦਿਸਦਾ ਸਾਰਾ ਕੁਝ ਤੇ ਕਹਿੰਦੇ ਬੋਲ ਮਰਦਾਨਿਆ ਕੋਈ ਆਖਰੀ ਇੱਛਾ ਹੋਵੇ ਤੇ ਮਰਦਾਨਾ ਜੀ ਕਹਿੰਦੇ ਬਾਬਾ ਫੇਕਤੀ ਮਿਲਿਆ ਤਾਂ ਪਛਾਣ ਲਈ